ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਬਿਕਰਮ ਸਿੰਘ ਮਜੀਠੀਆ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੱਖਰੀ ਬੈਰਕ ਦੇ ਵਿੱਚ ਰੱਖਿਆ ਜਾਵੇ। ਸੋ ਅੱਜ ਇਸ ਮਾਮਲੇ ਦੀ ਸੁਣਵਾਈ ਹੈ, ਪਰ ਕੱਲ ਦੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਵਿਜੀਲੈਂਸ ਬਿਊਰੋ ਲਗਾਤਾਰ ਬਿਕਰਮ ਮਜੀਠੀਆ ਦੇ ਘਰ ਛਾਪੇਮਾਰੀ ਕਰਦੀ ਰਹੀ। ਸੋ ਹੁਣ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਕੀ ਹੈ? ਇਹ ਕੇਸ ਆਖਿਰ ਹੁਣ ਖੜਿਆ ਕਿੱਥੇ ਹੈ? 22 ਤਰੀਕ ਨੂੰ ਕੀ ਜ਼ਮਾਨਤ ਤੇ ਵੀ ਸੁਣਵਾਈ ਹੋ ਸਕਦੀ ਹੈ? ਸੋ ਵੱਖ-ਵੱਖ ਪਹਿਲੂਆਂ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਅੱਜ ਦਾ ਦਿਨ ਬਿਕਰਮ ਸਿੰਘ ਮਜੀਠੀਏ ਦੇ ਲਈ ਬਹੁਤ ਮਹੱਤਵਪੂਰਨ ਹੈ। ਅੱਜ ਬਿਕਰਮ ਸਿੰਘ ਮਜੀਠੀਏ ਦੇ ਮਾਮਲੇ ਦੇ ਵਿੱਚ ਇੱਕ ਪਟੀਸ਼ਨ ਤੇ ਸੁਣਵਾਈ ਹੈ। ਬਿਕਰਮ ਸਿੰਘ ਮਜੀਠੀਏ ਦੇ ਵਕੀਲਾਂ ਨੇ ਅਦਾਲਤ ਦੇ ਵਿੱਚ ਪਟੀਸ਼ਨ ਲਾਈ ਸੀ ਕਿ ਬਿਕਰਮ ਨੂੰ ਜੇਲ੍ਹ ਦੇ ਵਿੱਚ ਇਕੱਲੇ ਨੂੰ ਇੱਕ ਬੈਰਕ 'ਚ ਰੱਖਿਆ ਜਾਵੇ, ਉਹਨਾਂ ਦੇ ਨਾਲ ਨਾ ਤਾਂ ਜਿਨ੍ਹਾਂ ਕੈਦੀਆਂ ਨੂੰ ਸਜ਼ਾ ਹੋ ਚੁੱਕੀ ਹੈ ਉਹਨਾਂ ਨੂੰ ਨਾਲ ਰੱਖਿਆ ਜਾਵੇ, ਨਾ ਉਹਨਾਂ ਦੇ ਨਾਲ ਅੰਡਰ ਟਰਾਇਲ ਕੈਦੀਆਂ ਨੂੰ ਰੱਖਿਆ ਜਾਵੇ। ਬਿਕਰਮ ਦੇ ਵਕੀਲਾਂ ਨੇ ਕਈ ਤੱਥ ਅਦਾਲਤ ਦੇ ਵਿੱਚ ਆਪਣੀ ਪਟੀਸ਼ਨ ਦੇ ਵਿੱਚ ਰੱਖੇ ਸੀ। ਉਹਨਾਂ ਨੇ ਦਾਅਵਾ ਕੀਤਾ ਸੀ ਕਿ ਬਿਕਰਮ ਔਰੇਂਜ ਕੈਟਾਗਰੀ ਦੇ ਪ੍ਰੋਟੈਕਟੀ ਨੇ ਔਰ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਜਿਹੜੇ ਔਰੇਂਜ ਕੈਟਾਗਰੀ ਦੇ ਪ੍ਰੋਟੈਕਟੀ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਇਕੱਲਿਆਂ ਨੂੰ ਬੈਰਕ ਮਿਲਦੀ ਹੈ ਜਾਂ ਉਹਨਾਂ ਦੇ ਨਾਲ ਕਿਸੇ ਨੂੰ ਰੱਖਿਆ ਨਹੀਂ ਜਾਂਦਾ। ਇਸ ਗੱਲ ਨੂੰ ਆਧਾਰ ਬਣਾ ਕੇ ਬਿਕਰਮ ਦੇ ਵਕੀਲਾਂ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ ਔਰ ਅਦਾਲਤ ਨੇ 17 ਜੁਲਾਈ ਤੇ ਇਹਦੀ ਅੱਗੇ ਡੇਟ ਪਾਈ ਸੀ। ਪਿਛਲੀ ਵਾਰੀ ਜਦੋਂ ਇਸ ਮਾਮਲੇ ਤੇ ਸੁਣਵਾਈ ਹੋਈ ਤਾਂ ਜਿਹੜੇ ਸਰਕਾਰੀ ਪੱਖ ਦੇ ਵਕੀਲ ਨੇ ਉਹਨਾਂ ਨੇ ਉਹ ਪੇਸ਼ ਨਹੀਂ ਹੋਏ, ਉਹਨਾਂ ਨੇ ਸਮਾਂ ਮੰਗਿਆ। ਸੋ ਅੱਜ 17 ਜੁਲਾਈ ਦਾ ਦਿਨ ਬਹੁਤ ਵੱਡੀ ਅਹਿਮੀਅਤ ਵਾਲਾ ਹੈ। ਅੱਜ ਸਰਕਾਰੀ ਵਕੀਲ ਅਦਾਲਤ 'ਚ ਪੇਸ਼ ਹੋਣਗੇ, ਕਿਉਂਕਿ 2-3 ਦਿਨ ਪਹਿਲਾਂ ਵਿਧਾਨ ਸਭਾ 'ਚ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਬਿਕਰਮ ਮਜੀਠੀਆ ਤੇ ਸਿਆਸੀ ਤਵਾ ਲਾਇਆ ਸੀ। ਉਹਨਾਂ ਨੇ ਜਿਹੜਾ ਸੈਸ਼ਨ ਸੀ ਜਿਹਦੇ ਵਿੱਚ ਬੇਅਦਬੀ ਰੋਕੂ ਬਿੱਲ ਲਿਆਂਦਾ ਗਿਆ ਔਰ ਉਹਨਾਂ ਨੇ ਨਸ਼ੇ ਦੇ ਮਸਲੇ ਤੇ ਜਿਹਦੇ ਤੇ ਡਿਬੇਟ ਕੀਤੀ, ਉਦੋਂ ਬਿਕਰਮ ਤੇ ਬਹੁਤ ਵੱਡੇ ਇਲਜ਼ਾਮ bhagwant mann ਨੇ ਲਾਏ ਔਰ ਇੱਥੋਂ ਤੱਕ bhagwant mann ਉਹਨਾਂ ਨੇ ਕਿਹਾ ਸੀ ਕਿ ਹੁਣ ਜੇਲ੍ਹ ਦੇ ਵਿੱਚ ਸਿਰਹਾਣਾ ਮੰਗਿਆ ਜਾ ਰਿਹਾ ਹੈ। ਹਾਲਾਂਕਿ ਬਿਕਰਮ ਦੇ ਵਕੀਲਾਂ ਨੇ ਇਹਨਾਂ ਗੱਲਾਂ ਨੂੰ ਨਕਾਰਿਆ। ਕੱਲ੍ਹ ਅਰਸ਼ਦੀਪ ਕਲੇਰ ਨੇ ਇਹਨਾਂ ਗੱਲਾਂ ਨੂੰ ਨਕਾਰਤਾ ਕਿ ਬਿਕਰਮ ਮਜੀਠੀਆ ਨੇ ਕਿਸੇ ਤਰ੍ਹਾਂ ਦੇ ਸਿਰਹਾਣੇ ਦੀ ਮੰਗ ਨਹੀਂ ਕੀਤੀ। ਜਦੋਂ 5 ਮਹੀਨੇ ਜੇਲ੍ਹ ਦੇ ਵਿੱਚ ਪਹਿਲਾਂ ਬਿਕਰਮ ਸਿੰਘ ਰਹੇ ਨੇ, ਉਦੋਂ ਵੀ ਉਹਨਾਂ ਨੇ ਕਿਸੇ ਤਰ੍ਹਾਂ ਦੀਆਂ ਸਹੂਲਤਾਂ ਨਹੀਂ ਮੰਗੀਆਂ। Punjab ਸਰਕਾਰ ਦਾ ਦਾਅਵਾ ਹੈ ਕਿ ਜੇਲ੍ਹ ਦੇ ਵਿੱਚ ਚਾਹੇ ਕੋਈ ਪੋਲੀਟੀਕਲ ਵਿਅਕਤੀ ਹੈ, ਚਾਹੇ ਸਧਾਰਨ ਵਿਅਕਤੀ ਹੈ, ਸਭ ਨੂੰ ਇੱਕੋ ਜਿਹੀਆਂ ਸਹੂਲਤਾਂ ਮਿਲਣਗੀਆਂ। ਇਸ ਕਰਕੇ ਬਿਕਰਮ ਦੇ ਮਾਮਲੇ ਦੇ ਵਿੱਚ Punjab ਸਰਕਾਰ ਦਾ ਸਾਫ਼ ਸਟੈਂਡ ਹੈ ਕਿ ਜੋ ਕੁਝ ਅਦਾਲਤਾਂ ਦੀਆਂ ਸਹੂਲਤਾਂ ਨੇ, ਜੇਲ੍ਹਾਂ ਦੀਆਂ ਸਹੂਲਤਾਂ ਨੇ, ਉਹੀ ਸਾਰਿਆਂ ਨੂੰ ਮਿਲਣਗੀਆਂ। ਕਿਸੇ ਨੂੰ ਕੋਈ VVIP ਜਾਂ VIP treatment ਨਹੀਂ। ਪਰ ਜਿਹੜੀ ਮੰਗ ਸੀ ਕਿ ਬਿਕਰਮ ਨੂੰ ਬੈਰਕ 'ਚ ਇਕੱਲਾ ਰੱਖਿਆ ਜਾਵੇ। ਉਹਦੇ ਪਿੱਛੇ ਤਰਕ ਦਿੱਤੇ ਨੇ ਕਈ। ਉਹ ਕਹਿੰਦੇ ਜਦੋਂ ਵਿਜੀਲੈਂਸ ਬਿਊਰੋ ਬਿਕਰਮ ਮਜੀਠੀਆ ਨੂੰ ਅਦਾਲਤ 'ਚ ਪੇਸ਼ ਕਰਨ ਲਈ ਲੈ ਕੇ ਆਉਂਦੀ ਸੀ ਤਾਂ ਅਦਾਲਤ ਦੇ ਵਿੱਚ ਸੁਰੱਖਿਆ ਬਹੁਤ ਵਧਾਈ ਜਾਂਦੀ ਸੀ। ਬਿਕਰਮ ਮਜੀਠੀਆ ਪੱਤਰਕਾਰਾਂ ਤੱਕ ਨਾਲ ਨਹੀਂ ਮਿਲਾਏ ਗਏ, ਉਹਨਾਂ ਨੂੰ ਨਾ ਤਾਂ ਖੁੱਲ੍ਹੀ ਜੀਪ 'ਚ ਲੈ ਕੇ ਆਂਦਾ ਗਿਆ ਔਰ ਨਾ ਹੀ ਉਹ ਜਿਸ ਗੱਡੀ 'ਚ ਬਿਕਰਮ ਮਜੀਠੀਆ ਨੂੰ ਲਿਜਾਇਆ ਗਿਆ ਉਹ ਕਿਸੇ ਨੂੰ ਨਜ਼ਰ ਆਈ। ਭਾਵ punjab police ਦਾ ਦਾਅਵਾ ਸੀ ਕਿ ਬਿਕਰਮ ਮਜੀਠੀਆ ਦੀ ਸਿਕਿਉਰਿਟੀ ਨੂੰ ਖਤਰਾ ਹੈ, ਇਸ ਕਰਕੇ ਅਸੀਂ ਬਹੁਤ ਸੁਰੱਖਿਅਤ ਤਰੀਕੇ ਦੇ ਨਾਲ ਬਿਕਰਮ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਆਉਂਦੇ ਹਾਂ। ਇਹਨਾਂ ਗੱਲਾਂ ਨੂੰ ਆਧਾਰ ਬਣਾਇਆ ਬਿਕਰਮ ਦੇ ਮਜੀਠੀਆ ਨੇ ਅਦਾਲਤ 'ਚ ਕਿ ਅਗਰ punjab police ਦਾ ਦਾਅਵਾ ਸੀ ਕਿ ਬਿਕਰਮ ਨੂੰ ਇੰਨੀ ਜ਼ਿਆਦਾ ਸੁਰੱਖਿਆ ਦੀ ਲੋੜ ਹੈ ਤੇ ਫਿਰ ਜਿਹੜੀ ਨਾਭਾ ਦੀ ਨਵੀਂ ਜੇਲ੍ਹ ਹੈ ਜਿਹਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਲੋਕ ਬੰਦੀ ਨੇ ਜਾਂ ਸਜ਼ਾਇਆ ਯਾਫਤਾ ਨੇ ਜਿਹੜੇ ਬਹੁਤ ਗੰਭੀਰ ਅਪਰਾਧਾਂ ਦੇ ਵਿੱਚ ਵੀ ਨੇ, ਭਾਵੇਂ ਉਹ ਅੰਡਰ ਟਰਾਇਲ ਨੇ ਭਾਵੇਂ ਸਜ਼ਾ ਯਾਫਤਾ ਨੇ, ਸੋ ਉਹ ਬਿਕਰਮ ਦੀ ਸਿਕਿਉਰਿਟੀ ਨੂੰ ਲੈ ਕੇ ਵੀ ਚਿੰਤਤ ਨੇ, ਇਸ ਕਰਕੇ ਉਹਨਾਂ ਦੀ ਮੰਗ ਹੈ। ਸੋ ਅੱਜ ਇਸ ਮਾਮਲੇ ਦੇ ਵਿੱਚ ਬੜਾ ਦਿਲਚਸਪ ਫੈਸਲਾ ਆ ਸਕਦਾ ਹੈ। ਇਹ ਵੀ ਹੋ ਸਕਦਾ ਹੈ ਕਿ ਅਦਾਲਤ ਅਗਲੀ ਡੇਟ ਪਾ ਦੇ, ਲੇਕਿਨ ਅਗਰ punjab ਸਰਕਾਰ ਦੇ ਵਕੀਲ ਆਉਂਦੇ ਨੇ, ਸਰਕਾਰੀ ਵਕੀਲ ਆਉਂਦੇ ਨੇ, ਉਹ ਵੀ ਆਪਣਾ ਪੱਖ ਰੱਖਣਗੇ ਬਿਕਰਮ ਮਜੀਠੀਆ ਦੀ ਸਿਕਿਉਰਿਟੀ ਨੂੰ ਲੈ ਕੇ ਔਰ ਅਦਾਲਤ ਦੇ ਵਿੱਚ ਅੱਜ ਤੈਅ ਹੋਊਗਾ ਕਿ ਕੀ ਮੌਜੂਦਾ ਸਮੇਂ 'ਚ ਅਗਰ ਕੋਈ ਕੈਦੀ ਔਰੇਂਜ ਕੈਟਾਗਰੀ ਦਾ ਪ੍ਰੋਟੈਕਟੀ ਹੈ, ਕਿਸੇ ਸਪੈਸ਼ਲ ਕੈਟਾਗਰੀ ਦਾ ਪ੍ਰੋਟੈਕਟੀ ਹੈ, ਕੀ ਉਹਨੂੰ ਸੈੱਲ 'ਚ ਇਕੱਲਾ ਰੱਖਿਆ ਜਾ ਸਕਦਾ ਹੈ ਜਾਂ ਉਹਨੂੰ ਸਪੈਸ਼ਲ ਬੈਰਕ ਦਿੱਤੀ ਜਾ ਸਕਦੀ ਹੈ ਜਾਂ ਉਹਨੂੰ ਦੂਸਰੇ ਕੈਦੀਆਂ ਦੇ ਨਾਲ ਰਹਿਣਾ ਪਏਗਾ। ਅੱਜ ਬਿਕਰਮ ਮਜੀਠੀਆ ਦੇ ਲਈ ਖੁਸ਼ਖਬਰੀ ਵੀ ਆ ਸਕਦੀ ਹੈ ਕਿ ਉਹਨਾਂ ਨੂੰ ਇਕੱਲਿਆਂ ਨੂੰ ਬੈਰਕ ਮਿਲ ਗਈ ਔਰ ਬਿਕਰਮ ਦੇ ਲਈ ਅੱਜ ਝਟਕੇ ਵਾਲੀ ਗੱਲ ਵੀ ਹੋ ਸਕਦੀ ਹੈ ਅਗਰ ਅਦਾਲਤ ਨੇ ਕਹਿ ਦਿੱਤਾ ਕਿ ਵੱਖਰੀ ਬੈਰਕ ਨਹੀਂ ਮਿਲਣੀ। ਇਹ ਜੇਲ੍ਹ ਦਾ ਪ੍ਰਸ਼ਾਸਨ ਤੈਅ ਕਰੇਗਾ ਕਿ ਬਿਕਰਮ ਦੀ ਬੈਰਕ ਦੇ ਵਿੱਚ ਕੌਣ ਹੋਣਾ ਚਾਹੀਦਾ, ਕੌਣ ਨਹੀਂ, ਸਜ਼ਾ ਵਾਲੇ ਕੈਦੀ ਜਾਂ ਅੰਡਰ ਟਰਾਇਲ। ਅੰਡਰ ਟਰਾਇਲ ਭਾਵ ਜਿਨ੍ਹਾਂ ਦੇ ਕੇਸ ਚੱਲ ਰਹੇ ਨੇ, ਕੋਈ ਫੈਸਲਾ ਨਹੀਂ ਹੋਇਆ। ਬਿਕਰਮ ਖੁਦ ਇੱਕ ਅੰਡਰ ਟਰਾਇਲ ਹੈ, ਇਹ ਵੀ ਧਿਆਨ ਦੇਣ ਵਾਲੀ ਗੱਲ ਹੈ। ਪਰ ਅੱਜ ਦੀ ਕਾਰਵਾਈ ਤੇ ਸਾਰਿਆਂ ਦੀ ਨਜ਼ਰ ਰਹੇਗੀ।
ਡੱਲਾ ਜੀ, ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਸੰਬੰਧ ਦੇ ਵਿੱਚ ਧਮਕੀਆਂ ਆਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਕੀ ਸਰਕਾਰਾਂ ਜਾਂ ਸਾਡੀਆਂ ਜਿਹੜੀਆਂ ਏਜੰਸੀਆਂ ਦੀ ਅਸੀਂ ਗੱਲ ਕਰ ਲਈਏ, ਇਸ ਤਰ੍ਹਾਂ ਦੇ ਮਾਮਲੇ ਨਾਲ ਨਜਿੱਠਣ ਦੇ ਲਈ ਸਮਰੱਥ ਨੇ? ਇਹ ਵੀ ਇੱਕ ਵੱਡਾ ਸਵਾਲ ਹੈ। ਇਸ ਤਰ੍ਹਾਂ ਦੇ ਇਹ ਜਿਹੜੀਆਂ ਧਮਕੀਆਂ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ, ਇਸ ਤਰ੍ਹਾਂ ਦੀਆਂ ਧਮਕੀਆਂ ਦੇ ਪਿੱਛੇ ਕਿਸ ਤਰ੍ਹਾਂ ਦੀ ਸਾਜ਼ਿਸ਼ ਹੋ ਸਕਦੀ ਹੈ? ਅਲੱਗ-ਅਲੱਗ ਜੋ ਹੈ ਕਿਆਸ ਲਗਾਏ ਜਾ ਰਹੇ ਨੇ। ਤੁਸੀਂ ਇਸ ਉੱਪਰ ਕੀ ਕਹਿਣਾ ਚਾਹੋਗੇ? ਪੂਰਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਨਾ। ਨਾਲ ਦੇ ਨਾਲ ਆਪਾਂ ਗੱਲ ਇਹ ਵੀ ਸਾਂਝੀ ਜ਼ਰੂਰ ਕਰਨੀ ਹੈ ਜੋ ਕਿ ਬੀਤੇ ਦਿਨ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਅਤੇ ਉਹਨਾਂ ਨੇ ਇਹ ਗੱਲ ਵੀ ਜੋ ਹੈ ਜ਼ਾਹਿਰ ਕੀਤੀ, ਜੋ ਕਿ ਨਾਖੁਸ਼ ਨਜ਼ਰ ਆਏ ਜਿਸ ਗੱਲ ਤੋਂ, ਕਿ ਸਰਕਾਰਾਂ ਜੋ ਹੈ ਸਰਗਰਮ ਨਹੀਂ ਹੈ, ਇਸ ਮਾਮਲੇ ਨੂੰ ਉਨੀ ਚਿੰਤਾ ਨਾਲ ਨਹੀਂ ਲਿਆ ਜਾ ਰਿਹਾ। ਸੋ ਇਸ ਮਾਮਲੇ ਦੇ ਉੱਪਰ ਤਾਜ਼ਾ ਅਪਡੇਟ ਤੇ ਪੂਰੀ ਜਾਣਕਾਰੀ ਸਾਂਝੀ ਕਰਿਓ।
ਦੇਖੋ, ਦੁਨੀਆ ਭਰ ਦੇ ਆਸਥਾ ਦਾ ਕੇਂਦਰ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਔਰ ਧਮਕੀ ਭਰੀਆਂ ਈਮੇਲਾਂ ਆਉਣੀਆਂ ਇਹ ਨਿਸ਼ਚਿਤ ਤੌਰ ਤੇ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਲੇਕਿਨ ਇਹਦੇ ਨਾਲ ਇੱਕ ਸਵਾਲ ਇਹ ਖੜਾ ਹੁੰਦਾ ਹੈ ਕਿ ਸਾਡੇ ਜਿਹੜੇ ਭਾਰਤ ਦੇ ਬਹੁਤ ਵੱਡੇ ਵੱਡੇ ਧਾਰਮਿਕ ਸਥਾਨ ਨੇ, ਦੁਨੀਆ ਦੇ ਵੱਡੇ ਧਾਰਮਿਕ ਸਥਾਨਾਂ ਦੇ ਵਿੱਚੋਂ ਇੱਕ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸੋ ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਦੀ ਜਦੋਂ ਗੱਲ ਆ ਜਾਂਦੀ ਹੈ ਤੇ ਇਹ ਮੈਨੂੰ ਲੱਗਦਾ ਹੈ ਕਿ ਬਹੁਤ ਉਚੇਚੇ ਤੌਰ ਤੇ ਧਿਆਨ ਦੇਣ ਦੀ ਲੋੜ ਹੈ। ਜਿਸ ਤਰ੍ਹਾਂ ਧਮਕੀ ਭਰੀਆਂ ਈਮੇਲਾਂ ਆਈਆਂ, ਪ੍ਰਸ਼ਾਸਨ ਵੀ ਹਰਕਤ 'ਚ ਆਈ, BSF ਹਰਕਤ 'ਚ ਆਈ, ਸਾਡੀ ਆਰਮੀ ਹਰਕਤ 'ਚ ਆਈ। ਪ੍ਰਸ਼ਾਸਨ ਨੇ ਹਰ ਸੰਭਵ ਸਹਾਇਤਾ ਦੇ ਲਈ ਸਾਰਿਆਂ ਦੀ ਜ਼ਿੰਮੇਵਾਰੀ ਤੈਅ ਕੀਤੀ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਔਰ ਪੂਰੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਹਰਜਿੰਦਰ ਸਿੰਘ ਧਾਮੀ ਸਾਰੇ ਬਹੁਤ ਜ਼ਿਆਦਾ ਐਕਟਿਵ ਹੋਏ ਔਰ ਹਰ ਕਿਸੇ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਇਹਨਾਂ ਈਮੇਲਜ਼ ਪਿੱਛੇ, ਜਿਨ੍ਹਾਂ ਦੇ ਵਿੱਚ ਧਮਕੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਇਹਨਾਂ ਦੇ ਪਿੱਛੇ ਕੌਣ ਹੈ। ਮੈਨੂੰ ਇਹ ਲੱਗਦਾ ਹੈ ਕਿ ਇਹ ਕੋਈ ਬਹੁਤ ਵੱਡੀ ਇੱਕ ਸਾਜ਼ਿਸ਼ ਦਾ ਹਿੱਸਾ ਹੋ ਸਕਦੀਆਂ ਨੇ ਇਹ ਈਮੇਲਾਂ। ਇੰਨਾ ਸੌਖਾ ਨਹੀਂ ਹੈ ਜਿਸ ਤਰ੍ਹਾਂ ਦਾ ਜ਼ਿਕਰ ਕੀਤਾ ਗਿਆ ਈਮੇਲਜ਼ ਦੇ ਵਿੱਚ, ਪਰ ਈਮੇਲਾਂ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਇਸ ਖਬਰ ਦੇ ਉੱਭਰਨ ਤੋਂ ਬਾਅਦ ਕੁਝ ਲੋਕਾਂ ਦੇ ਇਹ ਮਨਸ਼ੇ ਹੋ ਸਕਦੇ ਸੀ ਕਿ ਅਸੀਂ ਈਮੇਲਾਂ ਕਰੀਏ ਜਿਹਦੇ ਨਾਲ ਇਹ ਖਬਰਾਂ ਦੁਨੀਆ ਭਰ ਦੇ ਮੀਡੀਆ ਦੇ ਵਿੱਚ ਆਉਣ ਔਰ ਕਿਤੇ ਨਾ ਕਿਤੇ ਦਹਿਸ਼ਤ ਫੈਲੇ, ਹਫੜਾ ਦਫੜੀ ਫੈਲੇ। ਪਰ ਹੁਣ ਜਿਹੜੀ ਚੁਣੌਤੀ ਹੈ ਸਭ ਤੋਂ ਵੱਡੀ, ਇੱਕ ਤਾਂ ਭਾਰਤ ਸਰਕਾਰ ਨੂੰ ਬਹੁਤ ਗੰਭੀਰਤਾ ਪੂਰਵਕ ਕਿਸੇ ਵਿਸ਼ੇਸ਼ ਸੈੱਲ ਦੀ ਸਥਾਪਨਾ ਕਰਨੀ ਚਾਹੀਦੀ ਹੈ ਕਿ ਸਾਡੇ ਮੁਲਕ ਦੇ ਵਿੱਚ ਭਾਵੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈ ਜਾਂ ਸਾਡੇ ਹੋਰ ਵੱਡੇ ਧਾਰਮਿਕ ਥਾਵਾਂ ਨੇ ਪੂਰੇ ਭਾਰਤ 'ਚ, ਸ਼ਰਾਰਤੀ ਤੱਤ ਜਾਂ ਦੂਜੇ ਮੁਲਕ ਦੇ ਵਿੱਚ ਬੈਠੇ ਮਾੜੇ ਲੋਕ ਜਾਂ ਸਾਡੇ ਦੁਸ਼ਮਣਾਂ ਦੀਆਂ ਏਜੰਸੀਆਂ ਕੋਈ ਵੀ ਇਸ ਤਰੀਕੇ ਦੀ ਸੋਚ ਮਨ 'ਚ ਹੀ ਨਾ ਲਿਆ ਸਕੇ ਕਿ ਅਸੀਂ ਸਾਡੇ ਵੱਡੇ ਧਾਰਮਿਕ ਸਥਾਨਾਂ ਦੇ ਉੱਤੇ ਅਸੀਂ ਚਿੰਤਿਤ ਹੋਈਏ ਉਹਨਾਂ ਨੂੰ ਲੈ ਕੇ। ਹੁਣ ਇਹਦੇ ਲਈ ਇੱਕ ਤਾਂ ਨੈਸ਼ਨਲ ਪੱਧਰ ਦਾ ਮੋਨੀਟਰਿੰਗ ਸੈੱਲ ਬਣਾਇਆ ਜਾਣਾ ਚਾਹੀਦਾ ਹੈ ਜਿਹਦੇ ਵਿੱਚ ਪੂਰੀ ਹਾਈਟੈਕ ਵਿਵਸਥਾ ਹੋਵੇ ਇਹ ਪਤਾ ਕਰਨ ਦੀ ਕਿ ਅਗਰ ਕੋਈ ਸ਼ਰਾਰਤੀ ਤੱਤ ਜਾਂ ਕੋਈ ਸਾਜ਼ਿਸ਼ ਘਾੜਾ ਕੋਈ E-mail ਕਰਦਾ ਹੈ ਤੇ ਤੁਰੰਤ ਇਹ ਪਤਾ ਲੱਗ ਸਕੇ ਕਿ ਇਹ E-mail ਕਿੱਥੋਂ ਕੀਤੀ ਗਈ ਹੈ, ਕੀ ਇਹ E-mail ਭਾਰਤ ਦੇ ਅੰਦਰੋਂ ਕੀਤੀ ਗਈ ਹੈ ਜਾਂ ਦੁਨੀਆ ਦੇ ਕਿਸੇ ਹੋਰ ਕੋਨੇ ਤੋਂ ਕੀਤੀ ਗਈ ਹੈ, ਤਾਂ ਕਿ ਸੁਚੇਤ ਹੋਇਆ ਜਾ ਸਕੇ ਕਿ ਇਸ E-mail ਦਾ ਉਦੇਸ਼ ਸਿਰਫ ਦਹਿਸ਼ਤ ਪਾਉਣਾ ਹੈ ਜਾਂ ਸੱਚਮੁੱਚ ਇਸ E-mail ਦੇ ਨਾਲ ਸੰਬੰਧਿਤ ਚਿੰਤਾ ਜਿਹੜੀ ਹੈ ਉਹ ਜਾਂ ਜਿਹੜੀ ਘਟਨਾ ਦਾ ਜਾਂ ਜਿਹੜੀ ਧਮਕੀ ਹੈ ਦਿੱਤੀ ਗਈ ਹੈ, ਉਹ ਵਾਪਰ ਸਕਦੀ ਹੈ। ਸੋ ਹਜੇ ਤੱਕ ਸਮੱਸਿਆ ਇਹ ਹੈ ਕਿ 5 ਦਿਨ ਹੋ ਗਏ ਲਗਾਤਾਰ, 3-4 ਦਿਨਾਂ ਦੇ ਵਿੱਚ 5 E-mails ਆ ਗਈਆਂ, ਹਜੇ ਤੱਕ ਇਹ ਖੁਲਾਸਾ ਨਹੀਂ ਹੋ ਸਕਿਆ ਸੁਰੱਖਿਆ ਏਜੰਸੀਆਂ ਵੱਲੋਂ ਕਿ ਇਹ E-mails ਕਿੱਥੋਂ ਕੀਤੀਆਂ ਗਈਆਂ ਨੇ। ਕੱਲ ਹਰਜਿੰਦਰ ਸਿੰਘ ਧਾਮੀ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਦੱਸਿਆ ਕਿ ਕਿਵੇਂ ਕੇਰਲ ਦੇ ਮੁੱਖ ਮੰਤਰੀ ਦਫ਼ਤਰ ਦੇ ਨਾਂ ਤੇ E-mail ਬਣਾਈ ਗਈ, ਕਿਵੇਂ ਸਾਬਕਾ ਚੀਫ ਜਸਟਿਸ ਆਫ ਇੰਡੀਆ ਉਹਨਾਂ ਦੇ ਨਾਮ ਤੇ E-mail ਬਣਾਈ ਗਈ, ਕਿਉਂਕਿ E-mail ਭੇਜਣ ਵਾਲਿਆਂ ਦਾ ਮਕਸਦ ਵੱਡੀਆਂ ਸ਼ਖਸੀਅਤਾਂ ਦਾ ਨਾਮ ਲਿਖ ਕੇ ਖਬਰ ਸੁਰਖੀ ਵੱਡੀ ਕਰਨ ਦੀ ਮਨਸ਼ਾ ਹੋ ਸਕਦੀ ਹੈ। ਉਹਨਾਂ ਦੀ ਮਨਸ਼ਾ ਇਹੀ ਹੈ ਕਿ ਸਾਡੀ E-mail ਤੋਂ ਬਾਅਦ ਦਹਿਸ਼ਤ ਫੈਲੇ ਤੇ ਇਹ ਮਾਮਲਾ ਖਬਰਾਂ 'ਚ ਆਵੇ। ਹੁਣ ਇਹ ਵੀ ਇੱਕ ਸਵਾਲ ਬਹੁਤ ਵੱਡਾ ਹੈ ਕਿ ਕੀ ਇਸ ਈਮੇਲਾਂ ਪਿੱਛੇ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਤਾਂ ਨਹੀਂ ਕਿ ਬਹੁਤ ਵੱਡੀ ਗਿਣਤੀ 'ਚ ਦੁਨੀਆ ਭਰ ਦੇ ਲੋਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਸਜਦਾ ਕਰਨ ਆਉਂਦੇ ਨੇ, ਕਿਤੇ ਸ਼ਰਧਾਲੂਆਂ ਦੀ ਗਿਣਤੀ ਘਟਾਉਣ ਦੇ ਲਈ ਕੋਈ ਸਾਜ਼ਿਸ਼ ਤਾਂ ਨਹੀਂ ਘੜੀ ਗਈ? ਇਹ ਬਹੁਤ ਸਾਰੇ ਪਹਿਲੂ ਨੇ ਜਿਨ੍ਹਾਂ ਦੇ ਉੱਤੇ ਸਾਡੀਆਂ ਸਰਕਾਰਾਂ ਨੂੰ ਚਿੰਤਨ ਕਰਨ ਦੀ ਲੋੜ ਹੈ। ਇਹ ਮਾਮਲਾ ਬਹੁਤ ਵੱਡਾ ਹੋ ਗਿਆ ਔਰ punjab ਦੀ ਸਰਕਾਰ ਨੇ ਹਾਲਾਂਕਿ ਤੁਰੰਤ ਇਸ ਮਾਮਲੇ ਦੇ ਵਿੱਚ FIR ਵੀ ਦਰਜ ਕੀਤੀ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਕੇਂਦਰ ਦਾ ਗ੍ਰਹਿ ਮੰਤਰਾਲਾ ਔਰ punjab ਦਾ ਗ੍ਰਹਿ ਮੰਤਰਾਲਾ ਔਰ punjab ਦੇ DGP ਔਰ ਕੇਂਦਰ ਦੀਆਂ ਸਾਰੀਆਂ ਏਜੰਸੀਆਂ ਮਿਲ ਕੇ ਇਸ ਤਰੀਕੇ ਦੀਆਂ ਭਵਿੱਖ 'ਚ ਚੁਣੌਤੀਆਂ ਦੇ ਨਾਲ ਨਿਬੜਨ ਦੇ ਲਈ ਇੱਕ ਵਿਸ਼ੇਸ਼ ਸੈੱਲ ਦਾ ਗਠਨ ਕਰਨ ਔਰ ਬਹੁਤ ਹਾਈ ਟੈਕ ਸਿਕਿਉਰਿਟੀ ਲਾਈ ਜਾਵੇ। ਸਾਰੇ ਜਿਹੜੇ ਪਰਿਸਰ ਨੇ ਉਹਨਾਂ ਦੇ ਬਾਹਰ ਬਾਹਰ ਹਾਈ ਟੈਕ ਸਿਕਿਉਰਿਟੀ ਲਾਈ ਜਾਵੇ ਤਾਂ ਕਿ ਕੋਈ ਜਿਹੜਾ ਗੈਰ ਕਾਨੂੰਨੀ ਪਦਾਰਥ ਹੈ ਉਹ ਵੀ ਅੰਦਰ ਨਾ ਜਾ ਸਕੇ। ਇਸ ਤਰ੍ਹਾਂ ਦੇ ਸਕੈਨਰ ਲੱਗੇ ਹੋਣੇ ਚਾਹੀਦੇ ਨੇ ਬਾਹਰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਿਮਤੀ ਔਰ ਮਰਿਆਦਾ ਦੇ ਨਾਲ, ਤਾਂ ਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਜਾਂਚ ਦੇ ਨਾਂ ਤੇ ਦਿੱਕਤ ਨਾ ਹੋਵੇ ਔਰ ਸ਼ਰਧਾਲੂ ਵੀ ਖੁਸ਼ੀ-ਖੁਸ਼ੀ ਉਸ ਸਿਕਿਉਰਿਟੀ ਪੈਟਰਨ ਦਾ ਹਿੱਸਾ ਬਣਨ ਜਿਹਦੇ ਨਾਲ ਉਹਨਾਂ ਨੂੰ ਵੀ ਇਹ ਸੁਨਿਸ਼ਚਿਤ ਹੋਵੇ ਕਿ ਖਤਰੇ ਵਾਲੀ ਗੱਲ ਨਹੀਂ ਹੋ ਸਕਦੀ ਔਰ ਸ਼ਰਧਾਲੂ ਬਿਨਾਂ ਕਿਸੇ ਡਰ ਦੇ ਆ ਸਕਣ। ਸੋ ਇਹ ਇੱਕ ਬਹੁਤ ਵੱਡਾ ਸਮਾਂ ਬਣ ਗਿਆ। ਜਿਹੜੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਗੁਰਜੀਤ ਔਜਲਾ, ਉਹਨਾਂ ਨੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖ ਕੇ ਕਈ ਗੰਭੀਰ ਮੰਗਾਂ ਕੀਤੀਆਂ ਨੇ। ਉਹਨਾਂ ਨੇ ਮੰਗ ਕੀਤੀ ਹੈ ਕਿ ਹਾਈ ਟੈਕ ਸਿਕਿਉਰਿਟੀ ਸਿਸਟਮ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਦੁਨੀਆ ਭਰ ਦੇ ਸੈਲਾਨੀ ਆਉਂਦੇ ਨੇ, ਆਲੇ ਦੁਆਲੇ ਵੱਡਾ ਸੁਰੱਖਿਆ ਘੇਰਾ ਬਣੇ, CCTV ਕੈਮਰੇ ਬਣਨ ਔਰ ਜਿਹੜੇ ਵੀ ਕੋਈ ਵਿਸਫੋਟਕ ਸਮੱਗਰੀ ਨੂੰ ਪਛਾਣ ਕਰਨ ਵਾਲੇ ਜਿਹੜੀ ਮਸ਼ੀਨਾਂ ਨੇ ਉਹ ਤੈਨਾਤ ਕੀਤੀਆਂ ਜਾਣ ਸ਼ਹਿਰ ਦੇ ਆਲੇ ਦੁਆਲੇ। ਸ਼੍ਰੀ ਦਰਬਾਰ ਸਾਹਿਬ ਪਰਿਸਰ ਦੇ ਸੁਰੱਖਿਆ ਦੇ ਮੱਦੇਨਜ਼ਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਾਏ ਔਰ ਮਰਜ਼ੀ ਦੇ ਮੁਤਾਬਕ, ਤਾਂ ਕਿ ਮਰਿਆਦਾ 'ਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਇਹ ਭਵਿੱਖ ਦੀ ਜ਼ਰੂਰਤ ਬਣ ਸਕਦੀ ਹੈ, ਕਿਉਂਕਿ ਹੁਣ ਜਿਹੜੀਆਂ E-mails ਆਈਆਂ ਨੇ ਇਹਦੇ 'ਚ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਸਾਡੀਆਂ ਸੁਰੱਖਿਆ ਏਜੰਸੀਆਂ ਨੇ ਲਗਾਤਾਰ ਜਾਂਚ ਕੀਤੀ ਹੈ, ਖਤਰੇ ਵਾਲੀ ਗੱਲ ਨਹੀਂ ਹੈ। ਪਰ ਭਵਿੱਖ 'ਚ ਵੀ ਇਸ ਤਰੀਕੇ ਦੀਆਂ ਧਮਕੀ ਭਰੀਆਂ E-mails ਦੇ ਜ਼ਰੀਏ ਡਰ ਪੈਦਾ ਕੀਤਾ ਜਾ ਸਕਦਾ ਹੈ ਔਰ ਕਿਸੇ ਮਾੜੀ ਮਨਸ਼ਾ ਨੂੰ ਅੰਜਾਮ ਦੇਣ ਦੇ ਲਈ ਵੀ ਯਤਨ ਕਰ ਸਕਦੇ ਨੇ ਦੇਸ਼ ਵਿਰੋਧੀ ਲੋਕ। ਇਸ ਕਰਕੇ ਗੁਰਜੀਤ ਔਜਲਾ ਦੀ ਚਿੱਠੀ ਵੀ ਬੜੀ ਗੰਭੀਰ ਹੈ। Punjab ਦੇ ਮੁੱਖ ਮੰਤਰੀ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਸ ਮਸਲੇ ਨੂੰ ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਵੀ ਵਿਚਾਰੇ ਜਾਣ ਦੀ ਲੋੜ ਹੈ। ਹਾਲਾਂਕਿ Punjab ਦੇ ਮੁੱਖ ਮੰਤਰੀ ਔਰ Punjab ਦੇ ਵਿਧਾਨ ਸਭਾ ਦੇ ਸਪੀਕਰ, ਮੈਂ ਉਹਨਾਂ ਦਾ ਵੀ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕਿਸੇ ਤਰ੍ਹਾਂ ਦੀ ਕਮੀ ਸੁਰੱਖਿਆ ਦੇ ਵਿੱਚ ਨਹੀਂ ਛੱਡੀ ਜਾ ਰਹੀ। Punjab ਦੇ ਡੀਜੀਪੀ ਔਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਵੀ ਲਗਾਤਾਰ ਡੀਐਸਪੀ ਪੱਧਰ ਦੇ, ਡੀਸੀਪੀ ਪੱਧਰ ਦੇ ਅਧਿਕਾਰੀ ਵੱਡੀ ਗਿਣਤੀ 'ਚ ਤੈਨਾਤ ਕੀਤੇ ਨੇ ਤਾਂ ਕਿ ਸੁਰੱਖਿਆ ਤੇ ਨਜ਼ਰ ਰਵੇ ਔਰ ਕਿਸੇ ਤਰ੍ਹਾਂ ਦੀ ਕੋਈ ਸੁਰੱਖਿਆ 'ਚ ਕਮੀ ਨਾ ਰਵੇ। ਇੱਕ ਵਾਰੀ ਹਰਜਿੰਦਰ ਸਿੰਘ ਧਾਮੀ ਦੀ ਗੱਲ ਵੀ ਸੁਣ ਲਈਏ ਔਰ ਵੱਡੇ ਪੁਲਿਸ ਅਫਸਰ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ, ਉਹਨਾਂ ਦੀ ਗੱਲ ਵੀ ਸੁਣ ਲਈਏ।
ਮੈਂ ਦੇਖਦਾ ਕੱਲ ਫਿਰ ਬੀਐਸਐਫ ਇੱਥੇ ਡਿਪਿਊਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਂਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ, ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ। ਅਸੀਂ ਚਿੰਤਤ ਹਾਂ, ਅਸੀਂ ਕਹਿ ਰਹੇ ਹਾਂ ਵੀ ਭਾਈ ਇਹਦੇ ਬਾਰੇ ਪਤਾ ਕਰੋ, ਪਤਾ ਕਰੋ, ਪਤਾ ਕਰੋ। ਤੇ ਜੇ ਐਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਆ, ਇਹਦੇ ਮੋਹਰੇ ਸਰਕਾਰਾਂ ਕੋਈ ਵੀ ਨਹੀਂ, ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ। ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਵੀ ਚੁੱਪ ਬੈਠੇ ਆ ਤੇ ਇਹ ਤਾਂ ਘੰਟੇ 'ਚ ਲੱਭ ਲੈਣਾ ਚਾਹੀਦਾ ਸੀ ਵੀ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ, ਕਿਹੜਾ ਆਈਪੀ ਐਡਰੈਸ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੂੰਘਿਆਈ ਦੇ ਵਿੱਚ ਤੁਰੰਤ ਤਕਾਲਾਂ ਤੱਕ ਸਰਕਾਰ ਦੱਸੇ, ਜਿਹੜੀ ਪੁਲਿਸ ਆ ਉਹ ਇਹ ਤੇ ਕਾਰਵਾਈ ਕਰੇ, ਸਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਹ ਤੇ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਇਹ, ਕਿੱਥੋਂ ਸਿਸਟਮ ਚੱਲ ਰਿਹਾ, ਤੇ ਇਹ ਜਿਹੜਾ ਸਾਨੂੰ ਤੁਰੰਤ ਇਹਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ, ਅਸੀਂ ਉਹ ਵੀ ਉਸ ਕੰਮ ਤੇ ਲਾਇਆ ਆ। ਪਰ ਮੈਨੂੰ ਇਉਂ ਮਹਿਸੂਸ ਹੁੰਦਾ ਬਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ।
ਐਸਜੀਪੀਸੀ ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ। ਅਸੀਂ ਕੇਸ ਫਸਟ ਡੇ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨੇਟਲੀ ਜਿਹੜੇ ਯੂਐਸ ਬੇਸਡ ਕੰਪਨੀਜ਼ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ ਐਸਜੀਪੀਸੀ ਅਥਾਰਟੀਜ਼ ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ। ਐਂਟੀ ਸਾਬੋਟਾਜ ਇਸ ਏਰੀਏ ਦੀ ਚੱਲ ਰਹੀ ਹੈ।
ਡੱਲਾ ਜੀ, ਲੈਂਡ ਪੂਲਿੰਗ ਯੋਜਨਾ ਦੇ ਖਿਲਾਫ ਕੱਲ ਸਰਬ ਪਾਰਟੀ ਮੀਟਿੰਗ ਹੈ। ਸੋ ਅਗਰ ਅਸੀਂ ਕੁੱਲ ਮਿਲਾ ਕੇ ਦੇਖੀਏ ਤਾਂ ਇਸ ਯੋਜਨਾ ਦਾ ਜਿਹੜਾ ਵਿਰੋਧ ਹੈ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ ਔਰ ਪੋਲੀਟੀਕਲ ਪਾਰਟੀਆਂ ਜੋ ਹੈ ਧਰਨੇ ਪ੍ਰਦਰਸ਼ਨ ਦੇ ਰਾਹ ਤੇ ਤੁਰ ਪਈਆਂ ਨੇ। ਇਹ ਯੋਜਨਾ ਜਿਹੜੀ ਹੈ ਕਿੰਨਾ ਕੁ ਵੱਡਾ ਚੈਲੰਜ ਬਣਦੀ ਨਜ਼ਰ ਆ ਰਹੀ ਹੈ ਭਗਵੰਤ ਮਾਨ ਦੇ ਲਈ? ਕੀ ਕਿਤੇ ਕਿਸੇ ਤਰ੍ਹਾਂ ਦੀ ਇਹ ਭਗਵੰਤ ਮਾਨ ਲਈ ਵੱਡੀ ਗਲਤੀ ਤਾਂ ਨਹੀਂ ਆਉਂਦੇ ਸਮੇਂ ਲਈ ਹੋ ਜਾਏਗੀ? ਸੋ ਜ਼ਰੂਰ ਖੁੱਲ ਕੇ ਇਸ ਉੱਪਰ ਗੱਲ ਸਾਂਝੀ ਕਰਨਾ, ਪੋਲੀਟੀਕਲ ਪਾਰਟੀਆਂ ਜਿਸ ਤਰ੍ਹਾਂ ਵਿਰੋਧ ਕਰ ਰਹੀਆਂ ਨੇ ਔਰ ਜਿਸ ਤਰ੍ਹਾਂ ਨਾਲ ਭਗਵੰਤ ਮਾਨ ਇਸ ਦੇ ਫਾਇਦੇ ਦੱਸ ਰਹੇ ਨੇ, ਸੋ ਇਸ ਦਾ ਨਿਚੋੜ ਕੀ ਹੈ?
ਦੇਖੋ, punjab ਸਰਕਾਰ ਦੀ ਜਿਹੜੀ ਲੈਂਡ ਪੁਲਿੰਗ ਯੋਜਨਾ ਹੈ, ਉਹਦਾ ਵਿਰੋਧ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਵੱਡੇ ਪੱਧਰ ਤੇ ਹੋ ਰਿਹਾ ਹੈ। ਇਸ ਦੇ ਬਾਵਜੂਦ ਵੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਵਾਰੀ ਪਬਲਿਕ ਮੰਚਾਂ ਤੋਂ ਇਸ ਗੱਲ ਦਾ ਵਾਅਦਾ ਕੀਤਾ ਹੈ punjab ਦੇ ਕਿਸਾਨਾਂ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਜਿਹੜੀਆਂ ਲੈਂਡ ਪੁਲਿੰਗ 'ਚ ਉਹ ਦੇਣਾ ਚਾਹੁੰਦੇ ਨੇ। ਮੁੱਖ ਮੰਤਰੀ ਦਾ ਦਾਅਵਾ ਹੈ, ਪੂਰੀ ਸਰਕਾਰ ਦਾ ਦਾਅਵਾ ਹੈ ਕਿ ਕੋਈ ਵੀ ਜ਼ਮੀਨ ਜ਼ਬਰਦਸਤੀ ਨਹੀਂ ਲਈ ਜਾਣੀ। ਜਿਹੜੇ ਕਿਸਾਨ ਆਪਣੀਆਂ ਜ਼ਮੀਨਾਂ ਦੇਣਾ ਚਾਹੁਣਗੇ, ਉਹ ਜ਼ਮੀਨਾਂ ਲਈਆਂ ਜਾਣਗੀਆਂ। ਪਰ ਦੂਜੇ ਪਾਸੇ ਲੈਂਡ ਪੁਲਿੰਗ ਦੀ ਯੋਜਨਾ ਤੇ ਵੱਡਾ ਵਿਰੋਧ ਸ਼ੁਰੂ ਹੋ ਗਿਆ। ਕਿਸਾਨ ਸੰਗਠਨ ਹੌਲੀ-ਹੌਲੀ ਕਰਕੇ ਇਕਜੁੱਟ ਹੋ ਰਹੇ ਨੇ। ਸਭ ਤੋਂ ਵੱਡੀ ਜ਼ਮੀਨ ਲੁਧਿਆਣਾ ਜ਼ਿਲ੍ਹਾ ਦੀ ਲੈਂਡ ਪੁਲਿੰਗ 'ਚ ਆਉਣੀ ਹੈ ਔਰ ਹਲਕਾ ਦਾਖਾ ਦੇ ਆਲੇ ਦੁਆਲੇ ਵੀ ਕਾਫੀ ਜ਼ਮੀਨ ਲੈਂਡ ਪੁਲਿੰਗ ਦੇ ਦਾਇਰੇ 'ਚ ਆ ਰਹੀ ਹੈ। ਉੱਥੋਂ ਦੇ ਕਿਸਾਨ ਲਗਾਤਾਰ ਇਕੱਠੇ ਹੋ ਰਹੇ ਨੇ। ਮਨਪ੍ਰੀਤ ਇਆਲੀ ਨੂੰ ਉਹਨਾਂ ਨੇ ਕਈ ਵਾਰੀ ਸੱਦਿਆ, ਮਨਪ੍ਰੀਤ ਇਆਲੀ ਉਹਨਾਂ ਦੀਆਂ ਮੀਟਿੰਗਾਂ 'ਚ ਗਏ ਨੇ, ਜਿੱਥੇ ਇਹ ਮਤੇ ਪੈ ਰਹੇ ਨੇ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਣੀ। ਹੁਣ ਸਵਾਲ ਇਹ ਹੈ ਕਿ ਸਰਕਾਰ ਨੇ ਜਦੋਂ ਜ਼ਮੀਨ ਹਾਸਲ ਕਰਨ ਦਾ ਪ੍ਰੋਸੈਸ ਸ਼ੁਰੂ ਕਰਨਾ ਹੈ, ਕਿ ਉਸ ਤੋਂ ਪਹਿਲਾਂ ਇਹ ਅੰਦੋਲਨ ਵੱਡਾ ਹੋ ਚੁੱਕਿਆ ਹੋਵੇਗਾ? ਕੱਲ 18 ਜੁਲਾਈ ਨੂੰ SKM ਨੇ ਇੱਕ ਮੀਟਿੰਗ ਸੱਦੀ ਹੈ। SKM ਨੇ ਲੈਂਡ ਪੁਲਿੰਗ ਦੇ ਮਸਲੇ ਤੇ ਆਲ ਪਾਰਟੀ ਮੀਟਿੰਗ ਸੱਦੀ ਹੈ। ਇਹਦੇ ਵਿੱਚ SKM ਦੇ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਸਾਰੇ, ਬਲਬੀਰ ਸਿੰਘ ਰਾਜੇਵਾਲ, ਇਹਦੇ ਵਿੱਚ ਹਰਿੰਦਰ ਸਿੰਘ ਲੱਖੋਵਾਲ ਔਰ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਨੇ, ਉਹ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ। ਆਲ ਪਾਰਟੀ ਮੀਟਿੰਗ ਸੱਦੀ ਗਈ ਹੈ। ਇਹਦੇ ਵਿੱਚ ਮਨਪ੍ਰੀਤ ਇਆਲੀ ਵੀ ਜਾਣਗੇ, ਰਾਜਾ ਵੜਿੰਗ ਦੇ ਜਾਣ ਦੀ ਸੰਭਾਵਨਾ ਹੈ, sukhbir badal ਦੇ ਜਾਣ ਦੀ ਸੰਭਾਵਨਾ ਹੈ, ਭਾਰਤੀ ਜਨਤਾ ਪਾਰਟੀ ਦੇ ਅਸ਼ਵਨੀ ਕੁਮਾਰ ਜਿਹੜੇ ਐਕਟਿੰਗ ਪ੍ਰਧਾਨ ਹੈ ਉਹਨਾਂ ਦੇ ਜਾਣ ਦੀ ਸੰਭਾਵਨਾ ਹੈ ਔਰ ਹੋਰ ਵੀ ਜਿਹੜੀਆਂ punjab ਦੀਆਂ ਰਾਜਨੀਤਿਕ ਧਿਰਾਂ ਨੇ ਉਹਨਾਂ ਸਾਰਿਆਂ ਦੇ ਜਾਣ ਦੀ ਸੰਭਾਵਨਾ ਹੈ। ਇਸ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਇਹ ਬੜਾ ਮਹੱਤਵਪੂਰਨ ਰਹੇਗਾ। ਸੰਯੁਕਤ ਕਿਸਾਨ ਮੋਰਚਾ ਇਸ ਮੀਟਿੰਗ ਤੋਂ ਬਾਅਦ ਕਿਸੇ ਅੰਦੋਲਨ ਦਾ ਐਲਾਨ ਕਰ ਸਕਦਾ ਹੈ। bhagwant mann ਨੂੰ ਵੀ ਔਰ punjab ਦੀ ਸਰਕਾਰ ਨੂੰ ਵੀ ਇਸ ਗੱਲ ਵਾਲੇ ਪਾਸੇ ਧਿਆਨ ਦੇਣਾ ਪਏਗਾ ਕਿ ਇਹ ਮਸਲਾ ਜ਼ਿਆਦਾ ਵੱਡਾ ਨਾ ਬਣੇ, ਕਿਉਂਕਿ ਅਗਰ ਇਹ ਮਸਲਾ ਵੱਡੇ ਕਿਸਾਨੀ ਅੰਦੋਲਨ ਦਾ ਰੂਪ ਲੈ ਲੈਂਦਾ ਹੈ ਤੇ ਫਿਰ 27 ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਲਈ ਵੀ ਇਹ ਚੁਣੌਤੀ ਬਣ ਸਕਦਾ ਹੈ। ਜਿਵੇਂ 24 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨਾਂ ਔਰ ਬੀਜੇਪੀ ਦੇ ਵਿੱਚ ਜਿਹੜਾ ਟਕਰਾਅ ਸੀ, ਉਹਦਾ ਫਾਇਦਾ ਸਿੱਧੇ ਤੌਰ ਤੇ ਕਾਂਗਰਸ ਨੂੰ ਮਿਲਿਆ ਔਰ punjab 'ਚ ਕਾਂਗਰਸ ਨੇ 7 ਲੋਕ ਸਭਾ ਦੀਆਂ ਸੀਟਾਂ ਜਿੱਤੀਆਂ। ਰਾਹੁਲ ਗਾਂਧੀ ਕਿਸਾਨਾਂ ਨਾਲ ਖੜ ਗਿਆ ਔਰ punjab 'ਚ ਆਮ ਆਦਮੀ ਪਾਰਟੀ ਨੂੰ ਸਿਰਫ 3 ਸੀਟਾਂ ਆਈਆਂ। ਅਗਰ ਕਿਸਾਨ ਕਾਂਗਰਸ ਨਾਲ ਨਾ ਖੜੇ ਹੁੰਦੇ ਤੇ ਆਮ ਆਦਮੀ ਪਾਰਟੀ ਲਗਭਗ 10, 12, 13 ਸੀਟਾਂ ਜਿੱਤਣ ਦਾ ਦਾਅਵਾ ਕਰ ਸਕਦੀ ਸੀ punjab 'ਚ। ਇਹ ਇੱਕ ਬਹੁਤ ਵੱਡਾ ਕਾਰਨ ਰਿਹਾ। ਹਾਲਾਂਕਿ ਬਠਿੰਡੇ ਦੀ ਸੀਟ ਹਰਸਿਮਰਤ ਕੌਰ ਬਾਦਲ ਵਾਲੀ, ਉਹਨੂੰ ਥੋੜ੍ਹੇ ਜਿਹੇ ਵੱਖਰੇ ਤੌਰ ਤੇ ਦੇਖੀਏ, ਕਿਉਂਕਿ ਜਿੰਨਾ ਬਾਦਲਾਂ ਨੇ ਆਪਣੀ ਆਪਣੀ ਸੱਤਾ ਦੇ ਸਮੇਂ ਬਠਿੰਡਾ 'ਚ ਕੰਮ ਕੀਤਾ, ਸ਼ਾਇਦ ਬਾਕੀ punjab 'ਚ ਨਹੀਂ ਕੀਤਾ। ਸੋ ਉੱਥੇ ਉਹ ਸੀਟ ਇਸ ਕਰਕੇ ਵੀ ਜਿੱਤ ਜਾਂਦੇ ਨੇ। ਪਰ 27 ਤੋਂ ਪਹਿਲਾਂ ਜਿਹੜਾ ਲੈਂਡ ਪੁਲਿੰਗ ਦਾ ਮੁੱਦਾ ਹੈ, ਅਗਰ ਇਹ ਨਾ ਨਿਬੜਿਆ ਤੇ ਇਸ ਸਰਕਾਰ ਲਈ ਚੈਲੰਜ ਹੋਏਗਾ। ਹੁਣ ਕਿਸਾਨ ਕੱਲ੍ਹ ਕੀ ਫੈਸਲਾ ਕਰਦੇ ਨੇ, ਸਰਬ ਪਾਰਟੀ ਮੀਟਿੰਗ 'ਚ ਪੋਲੀਟੀਕਲ ਪਾਰਟੀਆਂ ਕੀ ਕਰਦੀਆਂ ਨੇ? ਹਾਲਾਂਕਿ ਪੋਲੀਟੀਕਲ ਪਾਰਟੀਆਂ ਪਹਿਲਾਂ ਹੀ ਵਿਰੋਧ ਕਰਦੀਆਂ ਨੇ ਲੈਂਡ ਪੁਲਿੰਗ ਯੋਜਨਾ ਦਾ। ਰਾਜਾ ਵੜਿੰਗ ਨੇ ਕੁਝ ਦਿਨ ਪਹਿਲਾਂ ਲੁਧਿਆਣੇ 'ਚ ਧਰਨਾ ਮਾਰਿਆ punjab ਦੀ ਕਾਂਗਰਸ ਨੇ। sukhbir badal ਨੇ ਕੁਝ ਸਮਾਂ ਪਹਿਲਾਂ ਗਲਾਡਾ ਦੇ ਦਫ਼ਤਰ ਦੇ ਬਾਹਰ ਇੱਕ ਧਰਨਾ ਮਾਰਿਆ ਸੀ। ਹਾਲਾਂਕਿ 15 ਜੁਲਾਈ ਨੂੰ ਵੀ sukhbir badal ਵੱਲੋਂ ਵੱਡੇ ਧਰਨੇ ਦਾ ਐਲਾਨ ਸੀ, ਲੇਕਿਨ ਮੌਸਮ ਖਰਾਬ ਸੀ, ਜਿਹਦੇ ਕਰਕੇ sukhbir badal ਉਹਨਾਂ ਨੇ ਧਰਨਾ ਰੱਦ ਕਰਤਾ, ਮੁਲਤਵੀ ਕਰਤਾ। ਹੁਣ ਉਹ 22 ਜੁਲਾਈ ਨੂੰ ਧਰਨਾ ਮਾਰਨਗੇ। ਸੋ ਆਸ ਕਰਦੇ ਹਾਂ ਕਿ 22 ਜੁਲਾਈ ਨੂੰ ਮੌਸਮ ਸਾਫ਼ ਰਵੇ, ਨਹੀਂ ਤਾਂ ਫਿਰ ਉਹ ਧਰਨਾ ਅੱਗੇ ਪਿੱਛੇ ਉਹਨਾਂ ਦਾ ਪੈ ਸਕਦਾ। ਜੋ ਵੀ ਉਹ ਸੂਚਨਾ ਦੇਣਗੇ ਦੇਣਗੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਲੈਂਡ ਪੁਲਿੰਗ ਦਾ ਮੁੱਦਾ ਵੱਡਾ ਹੋ ਰਿਹਾ ਹੈ। ਕੀ ਸਾਰੇ ਕਿਸਾਨ ਵਿਰੋਧ 'ਚ ਨੇ ਜਾਂ ਕੁਝ ਕਿਸਾਨ ਆਪਣੀ ਮਰਜ਼ੀ ਨਾਲ ਜ਼ਮੀਨ ਦੇਣਾ ਵੀ ਚਾਹੁੰਦੇ ਨੇ ਜਾਂ ਬਹੁ ਗਿਣਤੀ ਕਿਸਾਨ ਆਪਣੀ ਜ਼ਮੀਨ ਦੇਣਾ ਵੀ ਚਾਹੁੰਦੇ ਨੇ? ਇਹਦਾ ਨਿਤਾਰਾ ਆਉਂਦੇ ਦਿਨਾਂ 'ਚ ਹੋਏਗਾ। ਜਦੋਂ ਕਿਸਾਨ ਅੰਦੋਲਨ ਦੇ ਰਾਹ ਤੇ ਤੁਰ ਪਏ, ਫਿਰ ਇਸ ਗੱਲ ਦਾ ਅੰਦਾਜ਼ਾ ਹੋਏਗਾ ਕਿ ਕੀ ਸਾਰੀ ਕਿਸਾਨੀ ਜ਼ਮੀਨ ਨਹੀਂ ਦੇਣਾ ਚਾਹੁੰਦੀ। ਅਗਰ ਸਾਰੇ ਲੋਕ ਜ਼ਮੀਨ ਨਹੀਂ ਦੇਣਾ ਚਾਹਣਗੇ, ਫਿਰ ਲੈਂਡ ਪੂਲਿੰਗ ਦੀ ਯੋਜਨਾ ਆਪਣੇ ਆਪ ਕਮਜ਼ੋਰ ਪਏਗੀ, ਕਿਉਂਕਿ ਮੁੱਖ ਮੰਤਰੀ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਲਵਾਂਗੇ, ਅਗਰ ਕਿਸਾਨ ਜ਼ਮੀਨ ਦੇਣਗੇ ਅਸੀਂ ਤਾਂ ਹੀ ਜ਼ਮੀਨ ਲਵਾਂਗੇ। ਸੋ ਇਹ ਮੁੱਦਾ ਆਉਂਦੇ ਦਿਨਾਂ 'ਚ ਹੋਰ ਵੱਡਾ ਹੋਏਗਾ। ਵੇਖਦੇ ਹਾਂ ਸਰਕਾਰ ਇਹਦੇ ਨਾਲ ਕਿਵੇਂ ਨਜਿੱਠਦੀ ਹੈ ਔਰ ਕਿਸਾਨਾਂ ਦੀ ਮੀਟਿੰਗ 'ਚ, SKM ਦੀ ਮੀਟਿੰਗ 'ਚ, ਆਲ ਪਾਰਟੀ ਮੀਟਿੰਗ 'ਚ ਕੀ ਫੈਸਲਾ ਹੁੰਦਾ।
ਡੱਲਾ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਝੋਨੇ ਦੇ ਮੁੱਦੇ ਤੇ ਕੱਲ ਕੇਂਦਰੀ ਮੰਤਰੀ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਸੋ ਇਸ ਮੀਟਿੰਗ 'ਚੋਂ ਕੀ ਕੁਝ ਨਿਕਲਿਆ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਦੀ ਦਿੱਲੀ ਦੇ ਵਿੱਚ ਕੇਂਦਰੀ ਫੂਡ ਤੇ ਸਿਵਲ ਸਪਲਾਈ ਮੰਤਰੀ ਨੇ ਜਿਹੜੇ, ਉਹਨਾਂ ਦੇ ਨਾਲ ਮੀਟਿੰਗ ਹੋਈ ਹੈ, ਮਿਸਟਰ ਪ੍ਰਹਲਾਦ ਜੋਸ਼ੀ। ਇਸ ਮੀਟਿੰਗ ਦਾ ਉਦੇਸ਼ ਬੜਾ ਸਾਰਥਕ ਰਿਹਾ। ਸਾਨੂੰ ਪਤਾ ਹੈ ਪਿਛਲੇ ਸਾਲ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨ ਬਹੁਤ ਖੱਜਲ ਖੁਆਰ ਹੋਏ। ਕੇਂਦਰ ਸਰਕਾਰ ਵੱਲੋਂ ਮੁਕੰਮਲ ਤੌਰ ਤੇ ਲਿਫਟਿੰਗ ਨਹੀਂ ਕਰਾਈ ਗਈ। ਕੇਂਦਰ ਨੇ punjab ਸਰਕਾਰ ਤੇ ਜ਼ਿੰਮੇਵਾਰੀ ਸੁੱਟੀ ਕਿ punjab ਸਰਕਾਰ ਨੇ ਬੇਧਿਆਨੀ ਕੀਤੀ ਔਰ punjab ਸਰਕਾਰ ਨੇ ਕੇਂਦਰ ਤੇ ਗੱਲ ਸੁੱਟੀ ਕਿ ਗੋਦਾਮ ਖਾਲੀ ਨਹੀਂ ਸੀ, ਅਗਰ ਗੋਦਾਮ ਖਾਲੀ ਹੁੰਦੇ ਤੇ ਝੋਨਾ ਸਾਂਭਿਆ ਜਾਣਾ ਸੀ। ਕੇਂਦਰ ਸਰਕਾਰ ਕਹਿੰਦੀ ਸੀ ਕਿ ਜਦੋਂ ਤੱਕ ਚੌਲ ਲਿਫਟ ਨਹੀਂ ਹੁੰਦੇ ਗੋਦਾਮਾਂ 'ਚ, ਉਨੀ ਦੇਰ ਤੱਕ ਗੱਲ ਅੱਗੇ ਨਹੀਂ ਵਧਣੀ। ਉਹ ਕਹਿੰਦੇ ਕਿ ਅਸੀਂ ਲਿਫਟਿੰਗ ਕਰ ਰਹੇ ਹਾਂ ਔਰ ਜਿਹੜੀ ਲਿਫਟਿੰਗ ਦੀ ਕੁਝ ਸਮੱਸਿਆ ਆਈ, ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਕਿਸਾਨ ਅੰਦੋਲਨ ਜਾਂ ਰੇਲ ਰੋਕੋ ਅੰਦੋਲਨ ਚੱਲੇ, ਉਹ ਵੀ ਇੱਕ ਕਾਰਨ ਸੀ। ਹੁਣ ਭਗਵੰਤ ਮਾਨ ਕੱਲ ਪ੍ਰਹਲਾਦ ਜੋਸ਼ੀ ਨੂੰ ਮਿਲ ਕੇ ਆਏ ਨੇ 16 ਜੁਲਾਈ ਨੂੰ। ਭਗਵੰਤ ਮਾਨ ਕਹਿੰਦੇ ਅਸੀਂ ਇਸ ਵਾਰ 15 ਜੂਨ ਦੀ ਬਜਾਏ 1 ਜੂਨ ਤੋਂ ਝੋਨਾ ਬੀਜਣਾ ਸ਼ੁਰੂ ਕੀਤਾ punjab 'ਚ। 1 ਅਕਤੂਬਰ ਤੋਂ ਮੰਡੀਆਂ 'ਚ ਝੋਨੇ ਦੀ ਫਸਲ ਆਉਂਦੀ ਸੀ, ਇਸ ਵਾਰ 15 ਦਿਨ ਪਹਿਲਾਂ ਆ ਸਕਦੀ ਹੈ। ਇੱਕ ਤਾਂ ਉਹਨਾਂ ਨੇ ਕੇਂਦਰੀ ਮੰਤਰੀ ਤੋਂ ਮੰਗ ਕੀਤੀ ਹੈ ਕਿ ਝੋਨੇ ਦੀ ਸਰਕਾਰੀ ਖਰੀਦ 1 ਅਕਤੂਬਰ ਦੀ ਬਜਾਏ 15 ਸਤੰਬਰ ਤੋਂ ਸ਼ੁਰੂ ਕੀਤੀ ਜਾਵੇ ਔਰ ਕੈਸ਼ ਕ੍ਰੈਡਿਟ ਲਿਮਟ ਉਸੇ ਹਿਸਾਬ ਨਾਲ ਜਾਰੀ ਕੀਤੀ ਜਾਵੇ ਤਾਂ ਕਿ punjab ਸਰਕਾਰ ਤੁਰੰਤ ਝੋਨਾ ਖਰੀਦ ਕੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਵੇ। Punjab 'ਚ ਲਗਭਗ 34 ਲੱਖ ਹੈਕਟੇਅਰ ਜ਼ਮੀਨ 'ਚ ਝੋਨਾ ਬੀਜਿਆ ਜਾਂਦਾ ਹੈ ਔਰ 150-60 ਲੱਖ ਮੀਟ੍ਰਿਕ ਟਨ ਤੋਂ 180-85 ਲੱਖ ਮੀਟ੍ਰਿਕ ਟਨ ਤੱਕ ਝੋਨੇ ਦਾ ਉਤਪਾਦਨ ਜਾਂਦਾ ਹੈ। Punjab ਤੋਂ ਝੋਨੇ ਦੀ ਇਸ ਵਾਰ ਵੀ ਰਿਕਾਰਡ ਪੈਦਾਵਾਰ ਹੋਣ ਦੀ ਉਮੀਦ ਹੈ ਕਿਉਂਕਿ ਮੌਸਮ ਚੰਗਾ ਰਿਹਾ, ਨਹਿਰੀ ਪਾਣੀ ਝੋਨੇ ਦੀ ਸਿੰਚਾਈ ਲਈ ਮਿਲਿਆ, ਅਸਮਾਨੀ ਪਾਣੀ ਮਿਲਿਆ, ਬਰਸਾਤਾਂ ਚੰਗੀਆਂ ਹੋਈਆਂ ਔਰ ਬਿਜਲੀ ਦੀ punjab 'ਚ ਕਮੀ ਨਹੀਂ ਰਹੀ। ਦਿਨ ਦੇ ਵੇਲੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਮਿਲੀ। ਸੋ punjab ਦੀ ਕਿਸਾਨੀ ਇਸ ਗੱਲ ਕਰਕੇ ਭਗਵੰਤ ਮਾਨ ਤੋਂ ਖੁਸ਼ ਹੈ ਜਿਹੜੇ ਝੋਨਾ ਬੀਜਦੇ ਨੇ ਕਿ ਅਸੀਂ ਝੋਨਾ ਸੁੱਖੀ ਸਾਂਦੀ ਬੀਜਿਆ। ਹੁਣ ਗੱਲ ਹੈ ਵੀ ਝੋਨਾ ਅੱਗੇ ਵੱਧ ਰਿਹਾ ਹੈ ਜ਼ਮੀਨ 'ਚ ਤੇ ਅਗਰ 15 ਸਤੰਬਰ ਤੋਂ ਮੰਡੀਆਂ 'ਚ ਆਉਂਦਾ ਹੈ, ਉਸ ਤੋਂ ਪਹਿਲਾਂ ਪਹਿਲਾਂ punjab ਦੇ ਵਿੱਚ ਗੋਦਾਮ ਖਾਲੀ ਹੋਣ ਤਾਂ ਕਿ ਸਰਕਾਰ ਜਿੱਦਾਂ ਹੀ ਝੋਨਾ ਖਰੀਦਦੀ ਹੈ ਉਹ ਗੋਦਾਮਾਂ ਦੇ ਵਿੱਚ ਜਾਵੇ।
ਜਿਹੜੇ ਪੁਰਾਣੇ ਪਹਿਲੇ ਪਏ ਚੌਲ ਹੈ ਉਹ ਲਿਫਟ ਹੋ ਜਾਣ। ਔਰ ਇਹਦੇ ਨਾਲ ਨਾਲ punjab ਸਰਕਾਰ ਨੂੰ ਕੇਂਦਰ ਸਰਕਾਰ ਤੋਂ 46 ਲੱਖ ਮੀਟ੍ਰਿਕ ਟਨ ਅਨਾਜ ਸਾਂਭਣ ਲਈ ਗੋਦਾਮ ਬਣਾਉਣ ਦੀ ਮਨਜ਼ੂਰੀ ਮਿਲੀ ਹੈ। ਉਹਦੇ ਲਈ ਵੀ punjab ਸਰਕਾਰ ਨੇ ਕੇਂਦਰ ਤੋਂ ਮਦਦ ਮੰਗੀ ਹੈ, ਕਿਉਂਕਿ 46 ਲੱਖ ਗੋਦਾਮ ਬਣਾਉਣ ਦੇ ਲਈ ਜ਼ਮੀਨ punjab 'ਚ ਬਹੁਤ ਮਹਿੰਗੀ ਹੈ। ਸੋ ਉਹ ਜ਼ਮੀਨ ਕਿਸਾਨਾਂ ਤੋਂ ਲੈਣੀ ਪੈ ਸਕਦੀ ਹੈ, ਐਕਵਾਇਰ ਕਰਨੀ ਪੈ ਸਕਦੀ ਹੈ। ਉਹਦੇ ਲਈ ਕੇਂਦਰ ਦੇ ਸਹਿਯੋਗ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਅਨਾਜ ਸਾਂਭਿਆ ਜਾਣਾ ਹੈ ਉਹ ਕੇਂਦਰ ਸਰਕਾਰ ਦੇ ਲਈ ਹੀ ਸਾਂਭਿਆ ਜਾਣਾ ਹੈ। ਆਮ ਤੌਰ ਤੇ ਕੇਂਦਰ ਸਰਕਾਰ ਪੂਰੇ ਦੇਸ਼ ਦੇ ਵਿੱਚ ਅਨਾਜ ਦਾ ਅਕਾਲ ਨਾ ਪਵੇ, ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਇਸ ਕਰਕੇ MSP ਤੇ ਝੋਨਾ ਤੇ ਕਣਕ ਖਰੀਦਦੀ ਹੈ। ਆੜ੍ਹਤੀਆਂ ਦੇ ਕਮਿਸ਼ਨ ਦਾ ਮਸਲਾ ਪਿਛਲੇ ਸਾਲ ਵੀ ਬਹੁਤ ਵੱਡਾ ਸੀ। bhagwant mann ਨੇ ਫਿਰ ਕੇਂਦਰ ਅੱਗੇ ਮੰਗ ਰੱਖੀ ਹੈ ਕਿ ਆੜ੍ਹਤੀਆਂ ਦੀ ਕਮਿਸ਼ਨ ਬਾਰੇ ਜਿਹੜੀ ਉਹਨਾਂ ਦੀ ਮੰਗ ਹੈ ਉਹਦੇ ਤੇ ਵਿਚਾਰ ਕੀਤਾ ਜਾਵੇ ਤੇ ਆਪਸੀ ਸਹਿਮਤੀ ਦੇ ਨਾਲ ਇਹ ਗੱਲ ਨਿਬੇੜੀ ਜਾਵੇ। ਸੋ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ bhagwant mann ਨੇ ਪੱਤਰਕਾਰਾਂ ਦੇ ਨਾਲ ਵੀ ਸਾਂਝੀਆਂ ਕੀਤੀਆਂ ਇਸ ਮੀਟਿੰਗ ਤੋਂ ਬਾਅਦ। ਇਹ ਮੀਟਿੰਗ ਮਹੱਤਵਪੂਰਨ ਹੈ ਔਰ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਦੀ ਮੰਗ bhagwant mann ਨੇ ਕੀਤੀ। ਹਾਲਾਂਕਿ ਕੇਂਦਰੀ ਮੰਤਰੀ ਨੇ ਕਿਹਾ ਕਿ ਉਹਦੇ ਤੇ ਵੱਖਰੀ ਮੀਟਿੰਗ ਕਰਕੇ ਅਸੀਂ ਵਿਚਾਰ ਕਰ ਸਕਦੇ ਹਾਂ। ਸੋ ਬਾਕੀ ਵੇਖਦੇ ਹਾਂ ਕਿ ਕਿੰਨੀ ਦੇਰ ਛੇਤੀ ਕੇਂਦਰ punjab ਦੀਆਂ ਇਹਨਾਂ ਮੰਗਾਂ ਤੇ ਗੌਰ ਕਰਦਾ ਹੈ ਔਰ ਉਮੀਦ ਕਰਦੇ ਹਾਂ ਕਿ ਇਸ ਵਾਰ ਸਾਡੇ ਕਿਸਾਨ ਝੋਨੇ ਵਾਲੇ ਖੱਜਲ ਖੁਆਰ ਨਹੀਂ ਹੋਣਗੇ ਔਰ ਝੋਨੇ ਦੀ ਲਿਫਟਿੰਗ ਵੀ ਆਸਾਨੀ ਨਾਲ ਹੋਏਗੀ ਔਰ ਕਿਸਾਨਾਂ ਦੀ ਪੇਮੈਂਟ ਵੀ ਖਾਤਿਆਂ ਦੇ ਵਿੱਚ ਤੁਰੰਤ ਆਏਗੀ।
ਜਿਹੜੇ ਗੋਦਾਮ ਬਣਾਉਣੇ ਨੇ, ਹਜੇ ਟਾਈਮ ਲੱਗ ਜੂਗਾ। ਸਾਨੂੰ 46 ਲੱਖ ਮੀਟ੍ਰਿਕ ਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਇਜਾਜ਼ਤ ਦਿੱਤੀ ਹੈ, ਪਰ ਕਿਉਂਕਿ ਜ਼ਮੀਨ ਮਹਿੰਗੀ ਹੈ punjab 'ਚ, ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ। ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਵਧਾਏ। ਇੱਕ ਆੜ੍ਹਤੀਆਂ ਦੇ ਪਿਛਲੀ ਵਾਰ ਵੀ ਆਏ ਸੀਗੇ ਅਸੀਂ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ, ਉਹਨੂੰ ਵਧਾਇਆ ਜਾਵੇ। ਤੇ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆੜ੍ਹਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜਿੰਨੀਆਂ ਵੀ, ਉਹਨਾਂ ਨਾਲ ਮਿਲ ਕੇ ਅਸੀਂ ਇਹ ਕਰਾਂਗੇ। ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ। ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ, ਝੋਨੇ ਦੀ ਬਿਜਾਈ 15 ਜੂਨ ਤੋਂ, ਇਸ ਵਾਰ ਅਸੀਂ 1 ਜੂਨ ਤੋਂ ਕਰਤਾ। ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ, ਪਰ ਹੁਣ ਕਿਉਂਕਿ 1 ਜੂਨ ਕਰ ਲਿਆ, 15 ਦਿਨ ਘਟਾ ਲਏ, ਤਾਂ ਮਤਲਬ ਝੋਨਾ ਪਹਿਲਾਂ ਆਊਗਾ।
ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾਣ, 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ, ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ-ਖੁਸ਼ੀ ਘਰੇ ਜਾਵੇ। ਤੇ ਚਾਰੇ ਮੰਗਾਂ ਉਹਨਾਂ ਨੇ ਕਿਹਾ ਵੀ ਹਾਂ, ਇਹ ਬਿਲਕੁਲ ਸਹੀ ਨੇ, ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਬੜੀ ਜਲਦੀ ਕਰ ਲਾਂਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਸਾਂਝੀ ਕੀਤੀ। ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਔਰ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।